ਜਿਹਨੇ ਕੰਮ ਕਰਨਾ ਨਾ, ਉਹਦੇ ਲਈ ਪੰਜਾਬ 'ਚ ਵੀ ਬਹੁਤ ਬਈ ਰਾਹ ਹੁੰਦੇ ਆ, ਤੇ ਜਿਹੜੇ ਨੇ ਨਹੀਂ ਕਰਨਾ, ਉਹ ਬਾਹਰ ਜਾ ਕੇ ਵੀ ਬੈਠਾ ਕਹਿੰਦਾ ਬਾਈ ਇੱਥੇ ਕੰਮ ਨਹੀਂ ਮਿਲਦਾ, ਬੁਰਾ ਹਾਲ ਆ। ਤੇ ਆਹ ਬੰਦਾ ਬਾਈ ਜਰਮਨ ਤੋਂ ਆਇਆ।
ਹਾਂ, ਸਾਫ ਸਫਾਈ ਦੇਖ ਬਾਈ ਦੀ।
ਸਾਫ ਸਫਾਈ ਦੇਖੋ ਬਾਈ, ਤੇ ਕੰਮ ਸਿਰਫ ਕੀ ਕੀਤਾ, ਕੜੀ ਚੌਲ ਤੇ ਰਾਜਮਾ, ਤੇ ਨਾਲ ਹੁਣ ਬਾਈ ਗਰਮੀਆਂ ਦਾ ਤੋਹਫਾ ਜਿਹੜੀ ਆ ਠੰਡੀ ਲੱਸੀ ਆ ਮਿੱਠੀ, ਹਾਂ, ਤੇ ਤੌੜੀ ਵਾਲੀ ਆ ਪੱਕੇ ਦੁੱਧ ਦੀ।
ਲੱਸੀ ਬਾਈ, ਤੌੜੀ ਵਾਲੀ ਵੀ ਲੱਸੀ।
ਤੇ ਆਪਾਂ ਬਈ ਲੋਕੇਸ਼ਨ ਤੁਹਾਨੂੰ ਦੱਸ ਦਿੰਨੇ ਆ, ਜਿਹੜਾ ਪਹਿਲਾਂ ਸਿਟੀ ਸੈਂਟਰ ਮਾਲ ਹੁੰਦਾ ਸੀ ਜਿਹੜਾ ਇੱਥੇ ਬਠਿੰਡੇ ਦਾ, ਤੇ ਆਹ ਚਿਲਡਰਨ ਪਾਰਕ ਆ ਬਾਈ।
ਚਿਲਡਰਨ ਪਾਰਕ ਆ ਸਾਹਮਣੇ।
ਤੇ ਗੱਡੀਆਂ ਦੇਖ ਲਓ ਬਾਈ, ਖਾਈ ਜਾਂਦੇ ਆ ਗੱਡੀਆਂ ਰੁਕਦੀਆਂ, ਕੰਮ ਬਹੁਤ ਆ ਬਾਈ। ਵਿਰਦੀ ਜੀਪ ਟਰੈਵਲ ਦਾ ਬਾਈ ਦਾ ਪੇਜ ਵੀ ਹੈਗਾ ਬਾਈ ਉਹ, ਠੀਕ ਆ। ਤੇ ਉਧਰ ਬਾਈ ਵੇਖ ਲਓ, ਉਧਰ ਗਰਮੀਆਂ ਤੋਂ ਆਹ ਠੰਡੀ ਲੱਸੀ ਆ। ਬਾਕੀ ਜਰਮਨ ਤੋਂ ਆ ਕੇ ਇੱਥੇ ਕੰਮ ਕੀਤਾ, ਮੈਨੂੰ ਲੱਗਦਾ ਵੀ ਦੁੱਗਣੇ ਤਿੱਗਣੇ ਬਰਾੜਾ ਕਮਾਈ ਜਾਂਦਾ ਹੋਊਗਾ ਬਾਈ
ਬਹੁਤ ਬਈ ਇੱਥੇ ਕੈਨੇਡਾ ਆਪਣਾ
ਇੱਥੇ ਕੈਨੇਡਾ। ਜਿਹੜਾ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਆ ਬਾਈ, ਕੋਈ ਪ੍ਰਮੋਸ਼ਨ ਨਹੀਂ।
ਆਪਣਾ ਪੰਜਾਬੀ ਭਰਾ।
ਹਾਂ, ਪੰਜਾਬੀ ਭਰਾ, ਇੱਕ ਤਾਂ ਇੱਕ ਸਫਾਈ ਬਹੁਤ ਆ, ਦੂਜੀ ਗੱਲ ਜਿਹਨੇ ਕੰਮ ਕਰਨਾ ਤੇ ਬਾਈ ਉਹ ਇੱਥੇ ਕਰ ਸਕਦਾ, ਤੇ ਆਪ ਵੀ ਬਾਈ ਤੁਸੀਂ ਕਰ ਸਕਦੇ ਜਿੱਥੇ।
ਟੇਸਟ ਬਹੁਤ। ਸੜਕ ਤੇ ਬਈ ਬਹੁਤ ਪੈਸਾ ਡਿੱਗਿਆ ਪਿਆ, ਚੱਕਣ ਵਾਲਾ ਚਾਹੀਦਾ।
ਹਾਂ ਹਾਂ, ਕੋਈ ਕਿਰਾਇਆ ਨਹੀਂ, ਕੁਛ ਨਹੀਂ, ਵੇਖ ਲਓ ਬਾਈ। ਤੇ ਆਹ ਬਾਈ ਤੁਸੀਂ ਵੀ ਆ ਕੇ ਇੱਥੇ ਬਠਿੰਡੇ ਖਾਓ ਚੌਲ ਤੇ ਬਾਈ ਨੂੰ ਮਿਲ ਕੇ ਜਾਓ, ਨਾਲੇ ਸਟੋਰੀ ਇੱਕ ਨਵੀਂ ਸਟੋਰੀ ਆ ਬਾਈ, ਜਰਮਨ ਤੋਂ ਆ ਕੇ ਕੰਮ ਕੀਤਾ ਪੰਜਾਬ 'ਚ।